DEFENCE MANIA ਵੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਅੱਜ ਅਸੀਂ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ। ਤੇ ਅੱਜ ਆਪਾਂ ਚਰਚਾ ਕਰਾਂਗੇ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਦੇ ਨਵੇਂ ਭਰਤੀ ਮੁਲਾਜ਼ਮ, ਜਿਹੜੇ 17/7/20 ਤੋਂ ਬਾਅਦ ਭਰਤੀ ਮੁਲਾਜ਼ਮ ਨੇ, ਉਹਨਾਂ ਦੇ ਪੇ ਸਕੇਲ ਨੂੰ ਲੈ ਕੇ ਇੱਕ ਫੈਸਲਾ ਲਿਆ ਗਿਆ ਹੈ। ਉਸ ਫੈਸਲੇ ਬਾਰੇ ਆਪਾਂ ਇਸ ਵੀਡੀਓ ਵਿੱਚ ਚਰਚਾ ਕਰਾਂਗੇ ਤੇ ਨਾਲ ਦੀ ਨਾਲ ਹੀ ਚਰਚਾ ਕਰਾਂਗੇ ਕਿ ਇਸ ਫੈਸਲੇ ਉੱਪਰ ਜਿਹੜੀ ਸਰਕਾਰ ਦੀ, ਪੰਜਾਬ ਸਰਕਾਰ ਦੀ ਉਹ ਕੀ ਪ੍ਰਤੀਕਿਰਿਆ ਰਹੀ ਹੈ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਇਸ ਵੀਡੀਓ ਵਿੱਚ ਚਰਚਾ ਕਰਾਂਗੇ। ਸੋ ਵੇਖਦੇ ਰਹੋ ਇਸ ਵੀਡੀਓ ਨੂੰ ਪੂਰੀ ਜਾਣਕਾਰੀ ਲਈ। ਵੀਡੀਓ ਚੰਗੀ ਲੱਗੇ, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸੋ ਦੋਸਤੋ, ਜੇ ਗੱਲ ਕਰੀਏ ਇਸ ਕੇਸ ਦੀ, ਤਾਂ ਇਹ ਜਿਹੜਾ ਕੇਸ ਹੈ ਇਹ ਅਸਿਸਟੈਂਟ ਪ੍ਰੋਫੈਸਰਸ ਵੱਲੋਂ ਲਗਾਇਆ ਗਿਆ ਸੀ। ਇਸ ਦੇ ਵਿੱਚ ਸੌਰਵ ਸ਼ਰਮਾ ਐਂਡ ਅਦਰਸ, ਜਿਹੜੇ ਅਸਿਸਟੈਂਟ ਪ੍ਰੋਫੈਸਰ ਇਹਦੇ ਵਿੱਚ ਐਡ ਸਨ, ਉਹਨਾਂ ਦੁਆਰਾ ਸਟੇਟ ਆਫ ਪੰਜਾਬ ਉੱਪਰ ਜਿਹੜਾ ਇਹ ਕੇਸ ਫਾਈਲ ਕੀਤਾ ਗਿਆ ਸੀ, ਜਿਹੜਾ ਪੇ ਸਕੇਲ ਨੂੰ ਲੈ ਕੇ ਫਾਈਲ ਕੀਤਾ ਗਿਆ ਸੀ। ਹੁਣ ਅੱਗੇ ਆਪਾਂ ਗੱਲ ਕਰਾਂਗੇ ਕਿ ਕਿਹੜੀਆਂ ਗਰਾਊਂਡਸ ਉੱਪਰ ਇਹ ਜਿਹੜਾ ਕੇਸ ਹੈ ਉਹ ਫਾਈਲ ਕੀਤਾ ਗਿਆ ਸੀ। ਸੋ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਕਿ ਕਿਹੜੀਆਂ ਗਰਾਊਂਡਸ ਉੱਪਰ ਇਹ ਜਿਹੜਾ ਕੇਸ ਫਾਈਲ ਕੀਤਾ ਗਿਆ ਸੀ। ਇਹ ਜਿਹੜਾ ਕੇਸ ਹੈ ਉਹ ਪੰਜਾਬ ਸਿਵਲ ਸਰਵਿਸਿਜ਼ ਰੂਲ ਨੂੰ ਆਧਾਰ ਮੰਨ ਕੇ ਜਿਹੜਾ ਇਹ ਕੇਸ ਫਾਈਲ ਕੀਤਾ ਗਿਆ ਸੀ, ਕਿਉਂਕਿ ਜਿਹੜੇ Punjab Medical Education Group A services rule ਨੇ 2016 ਦੇ, ਉਹਨਾਂ ਵਿੱਚ ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ ਉਹਨਾਂ ਉੱਪਰ ਜਿਹੜਾ ਪੰਜਾਬ ਦਾ ਛੇਵਾਂ ਪੇ ਕਮਿਸ਼ਨ, ਯਾਨੀ ਕਿ ਪੰਜਾਬ ਦੇ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਹੀ ਉਹਨਾਂ ਸਰਵਿਸਿਜ਼ ਰੂਲ ਦੇ ਵਿੱਚ ਜਿਹੜੀ ਇਹਨਾਂ ਅਸਿਸਟੈਂਟ ਪ੍ਰੋਫੈਸਰਸ ਨੂੰ ਤਨਖਾਹ ਦੇਣੀ ਬਣਦੀ ਸੀ, ਜਿਹੜੀ ਕਿ ਨੋਟੀਫਿਕੇਸ਼ਨ ਆਉਣ ਤੋਂ ਬਾਅਦ 17/7/20 ਦੀ ਇਹਨਾਂ ਨੂੰ ਜਿਹੜਾ ਪੇ ਸਕੇਲ ਹੈ ਉਹ ਸੈਂਟਰ ਦਾ ਸੱਤਵਾਂ ਪੇ ਸਕੇਲ ਦਿੱਤਾ ਗਿਆ, ਜਿਹੜਾ ਕਿ ਮੋਡੀਫਾਈਡ ਪੇ ਸਕੇਲ ਹੈ। ਇਸ ਚੀਜ਼ ਨੂੰ ਆਧਾਰ ਮੰਨ ਕੇ ਹੀ ਜਿਹੜੇ ਅਸਿਸਟੈਂਟ ਪ੍ਰੋਫੈਸਰਸ ਨੇ ਉਹਨਾਂ ਨੇ ਇਹ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਫਾਈਲ ਕੀਤਾ ਸੀ ਕਿ ਜੋ ਉਹਨਾਂ ਨੂੰ ਉਹਨਾਂ ਦੇ ਸਰਵਿਸ ਰੂਲ ਦੇ ਅਨੁਸਾਰ ਜਿਹੜੇ ਪੇ ਸਕੇਲ ਦਿੱਤੇ ਜਾਣ, ਨਾ ਕਿ 17/7/20 ਦੀ ਨੋਟੀਫਿਕੇਸ਼ਨ ਦੇ ਅਨੁਸਾਰ। ਔਰ ਇਹਦੀ ਜਿਹੜੀ ਦੂਸਰੀ ਗਰਾਊਂਡ ਸੀ ਉਹ ਇਹ ਸੀ ਵੀ ਜਿੰਨੇ ਵੀ ਮੁਲਾਜ਼ਮ, ਜਿੰਨੇ ਪੁਰਾਣੇ ਪੇ ਸਕੇਲ ਦੇ ਵਿੱਚ ਜਿਹੜੇ ਮੁਲਾਜ਼ਮ ਭਰਤੀ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਮੋਸ਼ਨਸ ਨੇ ਉਹ ਵੀ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਹੀ ਹੋ ਰਹੀਆਂ ਨੇ। ਸੋ ਉਹਨਾਂ ਨਾਲ ਕਿਉਂ ਇੰਨਾ ਵਿਤਕਰਾ ਕੀਤਾ ਜਾ ਰਿਹਾ ਹੈ? ਉਹਨਾਂ ਨੂੰ ਵੀ ਪੰਜਾਬ ਦੇ ਜਿਹੜੇ ਪੇ ਸਕੇਲ ਨੇ ਉਹ ਦਿੱਤੇ ਜਾਣ। ਸੋ ਦੋਸਤੋ, ਗੱਲ ਕਰੀਏ ਉਹਨਾਂ ਦੇ ਸਕੇਲ ਦੀ, ਤਾਂ ਉਹਨਾਂ ਦੇ ਸਰਵਿਸ ਰੂਲ ਦੇ ਅਕੋਰਡਿੰਗ ਜਿਹੜਾ ਉਹਨਾਂ ਨੂੰ 8600 ਦਾ ਜਿਹੜਾ ਗ੍ਰੇਡ ਪੇ ਉਹ ਦੇਣਾ ਬਣਦਾ ਸੀ, ਜੋ ਕਿ ਸਰਕਾਰ ਉਹਨਾਂ ਨੂੰ 17/7/20 ਦੇ ਨੋਟੀਫਿਕੇਸ਼ਨ ਦੇ ਅਨੁਸਾਰ ਜਿਹੜੇ ਪੇ ਸਕੇਲ ਉਹ ਦੇ ਰਹੀ ਹੈ। ਸੋ ਦੋਸਤੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸਿੰਗਲ ਬੈਂਚ ਨੇ ਜਿਹੜਾ ਇਹ ਫੈਸਲਾ ਕੀਤਾ ਸੀ ਵੀ ਜਿਹੜੇ ਨਵੇਂ ਭਰਤੀ ਮੁਲਾਜ਼ਮ ਨੇ 17/7/20 ਤੋਂ ਬਾਅਦ, ਜਿਨ੍ਹਾਂ ਦੇ ਸਰਵਿਸ ਰੂਲ ਅਮੈਂਡ ਨਹੀਂ ਕੀਤੇ ਗਏ ਨੇ 17/7/20 ਦੀ ਨੋਟੀਫਿਕੇਸ਼ਨ ਦੇ ਨਾਲ, ਉਹਨਾਂ ਉੱਪਰ ਜਿਹੜੇ ਪੰਜਾਬ ਦੇ ਪੇ ਸਕੇਲ ਹੀ ਲਾਗੂ ਹੋਣਗੇ। ਜਾਂ ਤਾਂ ਸਰਕਾਰ ਨੂੰ ਇਹ ਜਿਹੜੇ ਸਰਵਿਸ ਰੂਲ ਅਮੈਂਡ ਕਰਕੇ ਇਹਨਾਂ ਵਿੱਚ 17/7/20 ਦੀ ਨੋਟੀਫਿਕੇਸ਼ਨ ਐਡ ਕਰਨੀ ਚਾਹੀਦੀ ਸੀ, ਫਿਰ ਇਹ ਰੂਲ ਲਾਗੂ ਕਰਨੇ ਬਣਦੇ ਸਨ 17/7/20 ਦੇ। ਲੇਕਿਨ ਹੁਣ ਜਿਹੜੇ ਇਹ ਰੂਲ ਨੇ ਇਹ ਸਰਵਿਸਿਜ਼ ਰੂਲ ਤੋਂ ਉੱਪਰ ਨਹੀਂ ਹੋ ਸਕਦੇ। ਸਰਵਿਸਿਜ਼ ਰੂਲ ਨੂੰ ਓਵਰਰਾਈਟ ਨਹੀਂ ਕੀਤਾ ਜਾ ਸਕਦਾ ਇਹਨਾਂ ਰੂਲਸ ਨੂੰ ਅੱਗੇ ਰੱਖ ਕੇ। ਸੋ ਇਸ ਕਰਕੇ ਜਿੰਨੇ ਵੀ ਨਵੇਂ ਭਰਤੀ ਮੁਲਾਜ਼ਮ ਨੇ ਉਹਨਾਂ ਉੱਪਰ ਪੰਜਾਬ ਦੇ ਪੇ ਸਕੇਲ ਜਿਹੜੇ ਲਾਗੂ ਹੋਣੇ ਬਣਦੇ ਹਨ। ਨਾਲ ਦੀ ਨਾਲ ਹਾਈ ਕੋਰਟ ਨੇ ਸਰਕਾਰ ਨੂੰ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਆਪਣੀ ਮਰਜ਼ੀ ਨਾਲ ਹੀ ਜਿਹੜਾ ਪਿਕ ਐਂਡ ਚੂਜ਼ ਨਹੀਂ ਕਰ ਸਕਦੇ, ਆਪਣੀ ਮਰਜ਼ੀ ਨਾਲ ਹੀ ਥੋੜ੍ਹੇ ਮੁਲਾਜ਼ਮਾਂ ਉੱਪਰ 17/7/20 ਦਾ ਪੇ ਸਕੇਲ ਨਹੀਂ ਥੋਪ ਸਕਦੇ ਔਰ ਨਾ ਹੀ ਥੋੜ੍ਹੇ ਮੁਲਾਜ਼ਮਾਂ ਉੱਪਰ ਤੁਸੀਂ ਪੰਜਾਬ ਦੇ ਸਕੇਲ ਥੋਪ ਸਕਦੇ ਹੋ। ਸਾਰੇ ਸਾਰੇ ਮੁਲਾਜ਼ਮਾਂ ਨੂੰ ਇੱਕੋ ਜਿਹਾ ਪੇ ਸਕੇਲ ਦੇਣਾ ਹੀ ਬਣਦਾ ਹੈ। ਸੋ ਇਸ ਕਰਕੇ ਜੋ ਵੀ ਇਹਨਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਇਹਨਾਂ ਨੂੰ ਏਰੀਅਰ ਵੀ ਜਾਰੀ ਕੀਤਾ ਜਾਵੇ। ਸੋ ਇਹ ਜਿਹੜਾ ਫੈਸਲਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਸੁਣਾਇਆ ਸੀ। ਸੋ ਇਸ ਨੂੰ ਦੇਖਦਿਆਂ ਹੋਇਆ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਹੈ, ਉਸ ਨੇ ਇਸ ਨੂੰ ਡਬਲ ਬੈਂਚ ਤੇ ਵੀ ਚੈਲੰਜ ਕੀਤਾ ਸੀ, ਜਿਹੜਾ ਕਿ ਡਬਲ ਬੈਂਚ ਤੋਂ ਵੀ ਪੰਜਾਬ ਸਰਕਾਰ ਹਾਰ ਚੁੱਕੀ ਹੈ। ਉਸ ਤੋਂ ਬਾਅਦ ਸਰਕਾਰ ਨੇ ਐਲਪੀਏ ਵੀ ਪਾਈ ਸੀ, ਉਹ ਵੀ ਸਰਕਾਰ, ਉਸ ਤੋਂ ਵੀ ਸਰਕਾਰ ਹਾਰ ਚੁੱਕੀ ਹੈ। ਹੁਣ ਸਰਕਾਰ ਇਹ ਜਿਹੜਾ ਕੇਸ ਹੈ, ਉਹ ਉਸ ਨੂੰ ਸੁਪਰੀਮ ਕੋਰਟ 'ਚ ਲੈ ਕੇ ਗਈ ਹੈ। ਸੋ ਹੁਣ ਅੱਗੇ ਦੇਖਦੇ ਹਾਂ ਕਿ ਸੁਪਰੀਮ ਕੋਰਟ ਦੇ ਵਿੱਚ ਇਹਦਾ ਕੀ ਫੈਸਲਾ ਆਉਂਦਾ ਹੈ। ਸੋ ਦੋਸਤੋ, ਇੰਨੀ ਕੁ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ।